ਰਾਮਾ ਮੰਡੀ ਦੇ ਇਲਾਕੇ ਜੋਗਿੰਦਰ ਨਗਰ ਵਿੱਚ ਇੱਕ 24 ਸਾਲਾ ਵਿਆਹੁਤਾ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਹਿਲਾ ਦੀ ਪਛਾਣ ਮੀਸ਼ੂ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਪਤੀ ਉੱਤੇ ਕਤਲ ਦੇ ਦੋਸ਼ ਲਗਾਉਂਦੇ ਹੋਏ ਘਰ ਵਿੱਚ ਤੋੜਫੋੜ ਕੀਤੀ, ਜਿਸ ਨਾਲ ਇਲਾਕੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਅਤੇ ਆਸ-ਪਾਸ ਦੇ ਲੋਕ ਇਕੱਠੇ ਹੋ ਗਏ। ਮ੍ਰਿਤਕਾ ਦੇ ਭਰਾ ਅਤੁਲ ਨੇ ਦੱਸਿਆ ਕਿ ਲਗਭਗ 12 ਮਹੀਨੇ ਪਹਿਲਾਂ ਉਸ ਦੀ ਭੈਣ ਦੀ ਸ਼ਾਦੀ ਜੋਗਿੰਦਰ ਨਗਰ ਦੇ ਰਹਿਣ ਵਾਲੇ ਅਵਿਨਾਸ਼ ਨਾਲ ਹੋਈ ਸੀ। ਉਸਨੇ ਦੋਸ਼ ਲਗਾਇਆ ਕਿ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਉਸ ਦੀ ਭੈਣ ਨੂੰ ਪਤੀ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਕਈ ਵਾਰ ਮਾਰਪੀਟ ਵੀ ਕੀਤੀ ਜਾਂਦੀ। ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਸੀ, ਪਰ ਪਰਿਵਾਰਕ ਸਹਿਮਤੀ ਨਾਲ ਮਾਮਲਾ ਰਫਾ-ਦਫਾ ਕਰ ਦਿੱਤਾ ਗਿਆ ਸੀ। ਅਤੁਲ ਨੇ ਦੱਸਿਆ ਕਿ ਦੁਪਹਿਰ ਸਮੇਂ ਉਹਨਾਂ ਨੂੰ ਫੋਨ ਆਇਆ ਕਿ ਉਸ ਦੀ ਭੈਣ ਨੇ ਪੱਖੇ ਨਾਲ ਫਾਹਾ ਲਗਾ ਕੇ ਆਤਮ ਹੱਤਿਆ ਕਰ ਲਈ ਹੈ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਉਸ ਦੇ ਗਲੇ ਤੇ ਉਂਗਲੀਆਂ ਦੇ ਨਿਸ਼ਾਨ ਸਨ, ਜਿਸ ਕਰਕੇ ਉਹਨਾਂ ਨੇ ਕਤਲ ਦਾ ਸ਼ੱਕ ਜਤਾਇਆ ਅਤੇ ਤੁਰੰਤ ਥਾਣਾ ਰਾਮਾ ਮੰਡੀ ਦੀ ਪੁਲਿਸ ਨੂੰ ਸੂਚਿਤ ਕੀਤਾ। ਥਾਣਾ ਰਾਮਾ ਮੰਡੀ ਦੇ ਜਾਂਚ ਅਧਿਕਾਰੀ ਏਐਸਆਈ ਮਨਜਿੰਦਰ ਸਿੰਘ ਨੇ ਦੱਸਿਆ ਕਿ ਕੰਟਰੋਲ ਰੂਮ ਤੋਂ ਸੂਚਨਾ ਮਿਲਣ ਉਪਰੰਤ ਪੁਲਿਸ ਟੀਮ ਮੌਕੇ ਤੇ ਪਹੁੰਚੀ। ਮਹਿਲਾ ਦੇ ਗਲੇ ਤੇ ਨਿਸ਼ਾਨ ਮਿਲੇ ਹਨ। ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਰਖਵਾ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਜਾਰੀ ਹੈ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਅਤੁਲ ਹੈ ਜੀ ਮੇਰਾ ਨਾਮ।
ਕਿੱਥੇ ਦੇ ਰਹਿਣ ਵਾਲੇ ਹੋ?
ਅਰਜੁਨ ਨਗਰ ਜੀ।
ਕੀ ਗੱਲਬਾਤ ਕੀ ਹੋਈ ਅੱਜ ਸਾਰੀ, ਦੱਸ ਦਿਓ।
ਗੱਲਬਾਤ ਇਦਾਂ ਵੀ ਸਾਲ ਤੋਂ 1-2 ਮਹੀਨੇ ਹੋਏ ਸੀ ਭਾਈ ਸਿਸਟਰ ਨੂੰ ਮੈਰਿਜ ਨੂੰ, ਤੇ ਤੰਗ ਪਰੇਸ਼ਾਨ ਮੁੰਡਾ ਬਹੁਤ ਜ਼ਿਆਦਾ ਕਰਦਾ ਸੀ, ਜਿੱਦਾਂ ਕੋਈ ਡਿਮਾਂਡਾਂ ਹੋਣ ਜਾਂ ਇੱਧਰ ਉਧਰ ਗੱਲਾਂ।
ਅੱਛਾ ਜੀ।
ਤੇ ਇੱਕ ਦੋ ਵਾਰੀ ਘਰ ਦੇ ਮਨਾਉਣਗੇ ਵੀ ਤੁਹਾਨੂੰ ਇੰਨਾ ਕੁਝ ਦੇ ਦਿੱਤਾ, ਤੂੰ ਬਸ ਕਰੋ। ਮੁੜ ਕੇ ਡੈਡੀ ਗਏ ਨਾਲ, ਚਾਚੇ ਤਾਏ ਗਏ, ਮੇਰੇ ਮਾਮਾ ਜੀ ਗਏ, ਤੇ ਉਹ ਬੰਦੇ ਨੇ ਗਾਲਾਂ ਕੱਢ ਕੇ ਬਾਹਰ ਕੱਢਤਾ। ਤੇ ਸਿਸਟਰ ਵੀ ਮਤਲਬ ਕਿ ਡਰਾ ਇੰਨਾ ਪਾਇਆ ਹੋਇਆ ਸੀਗਾ, ਤੇ ਉਹ ਮਤਲਬ ਕਿ ਕਹਿੰਦੇ ਹੁੰਦਾ ਸੀ ਵੀ ਤੂੰ ਆਪਣੇ ਜੇ ਘਰੇ ਦੱਸਤਾ ਤੇ ਮੈਂ ਤੈਨੂੰ ਛੱਡ ਦੇਣਾ। ਤੇ ਅੱਜ ਸਵੇਰੇ ਫੋਨ ਆਇਆ ਵੀ ਲੜਾਈ ਬਹੁਤ ਜ਼ਿਆਦਾ ਹੋਣ ਦੀ, ਆਲੇ ਦੁਆਲੇ ਮਹੱਲੇ ਦੇ ਇਹਨਾਂ ਨੂੰ ਫੋਨ ਕਿਸੇ ਨੇ ਕੀਤਾ ਤੇ ਅਸੀਂ ਗਏ ਤੇ ਉਹ ਸਿਸਟਰ ਮਾਰ ਦਿੱਤਾ ਸੀ ਭਾਜੀ, ਗਲਾ ਤੋਂ ਇੱਥੋਂ ਨਾ ਘੁੱਟ ਕੇ ਮਾਰਿਆ ਸੀ ਭਾਜੀ।
ਕੀ ਨਾਮ ਹੈ ਉਹਨਾਂ ਦੇ ਹਸਬੰਡ ਦਾ ਨਾਮ ਕੀ ਹੈ?
ਅਵਿਨਾਸ਼ ਹੈ ਭਾਜੀ।
ਇਹ ਕਿੰਨੇ ਸਮੇਂ ਪਹਿਲਾਂ ਮੈਰਿਜ ਹੋਈ ਸੀਗੀ?
ਇਹ 13-14 ਮਹੀਨੇ ਹੋਏ ਭਾਜੀ, ਅਕਤੂਬਰ ਨੂੰ ਹੋਇਆ ਜੀ।
ਤੁਹਾਡੀ ਸਿਸਟਰ ਦਾ ਕੀ ਨਾਮ ਹੈ?
ਮੀਸ਼ੂ ਜੀ।
ਮਿਸ਼ੂ।
ਹਾਂਜੀ।
ਤੇ ਭਾਜੀ, ਇਹ ਪਹਿਲਾਂ ਵੀ ਜਦੋਂ ਮਾਰਕੁੱਟ ਹੁੰਦੀ ਸੀ, ਕੋਈ ਸ਼ਿਕਾਇਤ ਵਗੈਰਾ ਦਿੱਤੀ ਗਈ ਸੀ ਤੁਹਾਡੇ ਵੱਲ?
ਨਹੀਂ, ਅਸੀਂ ਗਏ ਸੀਗੇ ਭਾਜੀ, ਇਕੱਠੇ ਹੋ ਗਏ, ਜਿੱਦਾਂ ਮਤਲਬ ਕਿ ਜਿਹੜਾ ਸਿਆਣੇ ਜਾਂਦੇ ਨਾ ਇਕੱਠੇ ਹੋ ਕੇ, ਮਤਲਬ ਕਿ ਮਹੱਲੇ ਦੇ ਹੋ ਗਏ ਜਾਂ ਮੇਰੇ ਮਾਮੇ ਹੋ ਗਏ, ਸਾਡੀ ਫੈਮਿਲੀ ਚੋਂ ਗਏ ਸਾਰੇ ਸਿਆਣੇ, ਤੇ ਇਹਨਾਂ ਦੇ ਮਹੱਲੇ ਚੋਂ ਵੀ ਅਸੀਂ ਇਕੱਠੇ ਕੀਤੇ, ਬੁਲਾਇਆ।
ਤੰਗ ਪਰੇਸ਼ਾਨ ਕਿਉਂ ਕਰਦੇ ਹੁੰਦੇ ਸੀਗੇ?
ਤੰਗ ਪਰੇਸ਼ਾਨ ਭਾਜੀ ਵੀ ਡਿਮਾਂਡ।
ਅੱਛਾ ਜੀ।
ਡਿਮਾਂਡ ਹੋ ਗਈ ਜਾਂ ਮਤਲਬ ਕਿ ਉਹ ਸਭ ਕੁਝ ਦਿੱਤਾ ਪਿਆ ਸੀ ਭਾਜੀ, ਪਰ ਤਾਂ ਵੀ ਕੁੜੀ ਨੂੰ ਟੌਰਚਰ ਜਾਂ ਮੈਂਟਲੀ ਟੌਰਚਰ ਨਹੀਂ ਆਪਾਂ ਕਰਦੇ ਭਾਜੀ ਉਹਦਾ। ਮਤਲਬ ਕਿ ਸਾਨੂੰ ਮੇਰੀ ਮੈਰਿਜ ਹੋਈ ਭਾਜੀ, ਮੇਰੀ ਮੈਰਿਜ ਨੂੰ ਅਜੇ ਮਤਲਬ ਕਿ ਇਹ 3-4 ਮਹੀਨੇ ਹੋਏ ਆ, ਤੇ ਮੇਰੀ ਮੈਰਿਜ ਤੇ ਵੀ ਨਹੀਂ ਇਹ ਬੰਦੇ ਨੇ ਆਉਣ, ਮੈਂ ਤੇ ਘਰ ਆ ਕੇ ਵੀ ਮਤਲਬ ਕਿ ਬਹੁਤ ਕੰਪੈਲ ਕੀਤਾ।
ਇਹ ਕੀ ਦਾਜ ਦੀ ਮੰਗ ਕਰਦੇ ਸੀਗੇ?
ਡਿਮਾਂਡ ਹੀ ਭਾਜੀ। ਹਾਂਜੀ ਹਾਂਜੀ, ਬਸ ਭਾਜੀ।
ਡਿਮਾਂਡ ਕਰਦੇ ਸੀ। ਤੇ ਉਹਦੇ ਰਿਗਾਰਡਿੰਗ ਅੱਜ ਇਹਨਾਂ ਨੇ ਜਿਹੜਾ
ਹਾਂਜੀ, ਤੇ ਸਵੇਰੇ ਫੋਨ ਆਇਆ ਵੀ ਲੜਾਈ ਬਹੁਤ ਜ਼ਿਆਦਾ ਹੁੰਦੀ, ਸਾਨੂੰ ਆਲੇ ਦੁਆਲੇ ਮਹੱਲੇ 'ਚ ਕਿਸੇ ਨੇ ਕੀਤਾ ਫੋਨ, ਤੇ ਅਸੀਂ ਗਏ ਤੇ ਉਹ ਮਾਰ ਦਿੱਤਾ ਜੀ ਭਾਜੀ, ਤੇ ਗਲਾ ਘੁੱਟ ਕੇ ਨਾ ਸਾਰਾ ਗਲਾ ਮਾਰਤਾ ਭਾਜੀ। ਹਾਂਜੀ,
ਇਹਦੇ ਰਿਗਾਰਡਿੰਗ ਸ਼ਿਕਾਇਤ ਦਿੱਤੀ ਥਾਣਾ ਰਾਮਾ ਮੰਡੀ ਦੇ ਵਿੱਚ?
ਨਹੀਂ, ਹੁਣ ਗਏ ਭਾਜੀ।
ਕੀ ਹੋਇਆ? ਪੁਲਿਸ ਨੇ ਕੀ ਕਿਹਾ?
ਹਾਂਜੀ ਹਾਂਜੀ, ਫੈਮਿਲੀ ਵਾਲੇ।
ਕਹਿੰਦੇ ਜੀ ਉਹਨਾਂ ਨੇ ਤਾਂ ਹੌਸਲਾ ਦਿੱਤਾ ਵੀ ਨਹੀਂ ਹੀ ਕਰਾਂਗੇ ਜੀ।
ਹਾਂਜੀ।
ASM Manjinder Singh.
ਕੀ ਗੱਲਬਾਤ ਹੋਈ ਹੈ ਜੋਗਿੰਦਰ?
ਥਾਣਾ ਰਾਮਾਮੜੀ ਜਲੰਧਰ ਤੋਂ। ਇੱਥੇ ਸਾਨੂੰ ਮੈਸੇਜ ਮਿਲਿਆ ਸੀਗਾ ਕਿ ਨਿਸ਼ੂ ਨਾਮ ਦੀ ਕੁੜੀ ਨੇ ਜੋਗਿੰਦਰ ਨਗਰ ਉਹਨੂੰ ਗਲ ਘੁੱਟ ਕੇ ਮਾਰ ਦਿੱਤਾ ਆ। ਮੌਕੇ ਤੇ ਪੁੱਜੇ ਆ, ਡੈੱਡ ਬੋਡੀ ਨੂੰ ਕਬਜ਼ੇ 'ਚ ਲਿਆ ਆ। ਉਹਨਾਂ ਦੇ ਘਰ ਦੇ ਮੈਂਬਰਾਂ ਦੇ ਬਿਆਨ ਲੈ ਕੇ ਉਹਨਾਂ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਘਰਦਿਆਂ ਨੇ ਕੀ ਗੱਲ ਦੱਸੀ ਹੈ?
ਘਰਦਿਆਂ ਨੇ ਇਹੋ ਕਿਹਾ ਵੀ ਇਹਨੂੰ ਮਾਰਿਆ, ਬਾਕੀ ਉਹਨਾਂ ਦੇ ਸਟੇਟਮੈਂਟ ਲੈਂਦੇ ਆ, ਸਟੇਟਮੈਂਟ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮਨਜਿੰਦਰ ਭਾਈ, ਕੀ ਲੱਗਦਾ, ਤੁਸੀਂ ਇਨਵੈਸਟੀਗੇਸ਼ਨ ਕੀਤੀ, ਗਲਾ ਕੁੱਟਿਆ ਗਿਆ ਕਿ ਹੈਂਗਿੰਗ ਹੈ, ਕੀ ਲੱਗਦਾ ਤੁਹਾਨੂੰ?
ਉਹ ਲੱਗਦਾ ਤਾਂ ਹੈ, ਗਲੇ ਤੇ ਇੱਥੇ ਨਿਸ਼ਾਨ ਪਏ ਹੋਏ ਆ, ਬਾਕੀ ਡਾਕਟਰੀ ਰਿਪੋਰਟ ਨੇ ਸਾਰਾ ਕੁਝ ਕਲੀਅਰ ਕਰ
ਤੁਸੀਂ ਮੌਕੇ ਤੇ ਆਏ ਆ, ਡੈੱਡ ਬੋਡੀ ਕੀ ਲੱਗਦਾ ਸੀ, ਲਟਕੀ ਹੋਈ ਸੀ ਜਾਂ ਗਲਾ ਕੁੱਟਿਆ ਹੋਇਆ ਸੀ?
ਦਿੱਤਾ। ਡੈੱਡ ਬੋਡੀ ਲੰਮੀ ਬੈੱਡ ਤੇ ਪਏ ਹੋਏ ਸੀ।